ਪੰਜਾਬ ਸਿੱਖਿਆ ਬੋਰਡ ਦੀ 10ਵੀਂ ਕਲਾਸ ਦਾ ਨਤੀਜਾ ਆ ਚੁੱਕਾ ਹੈ ਔਰ ਦੱਸ ਦਈਏ ਇਸ ਵਾਰ ਵੀ ਪੰਜਾਬ ਦੇ ਵਿੱਚੋਂ ਕੁੜੀਆਂ ਨੇ ਹੀ ਟੌਪ ਕੀਤਾ ਹੈ ਤੇ ਕੁੜੀਆਂ ਨੇ ਹੀ ਬਾਜੀ ਮਾਰੀ ਹੈ। ਦੱਸ ਦਈਏ ਜ਼ਿਲ੍ਹਾ ਹੁਸ਼ਿਆਰਪੁਰ ਦੀ ਬੇਟੀ ਨੇ ਮੈਰਿਟ ਲਿਸਟ ਵਿੱਚ ਆਪਣਾ ਨਾਮ ਦਰਜ ਕਰਵਾਇਆ। ਗੱਲਬਾਤ ਕਰਦੇ ਉਸ ਬੇਟੀ ਦੇ ਨਾਲ। ਬੇਟਾ, ਮੈਰਿਟ ਲਿਸਟ ਵਿੱਚ ਨਾਮ ਦਰਜ ਕਰਵਾਇਆ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੁੰਦੀ ਵੀ ਮੈਂ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕੀਤਾ, ਆਪਣੇ ਸਕੂਲ ਦਾ, ਅਤੇ ਮੈਂ ਚਾਹੁੰਦੀ ਹਾਂ ਕਿ ਅੱਗੇ ਮੈਂ ਇੱਦਾਂ ਸਕਸੈਸਫੁਲ ਹੋਵਾਂ ਅਤੇ ਆਪਣੇ ਪੇਰੈਂਟਸ ਸਕੂਲ ਦਾ ਅਤੇ ਮੈਂ ਆਪਣੇ ਟੀਚਰਸ ਦਾ ਸਪੈਸ਼ਲੀ ਨਾਮ ਰੋਸ਼ਨ ਕਰਾਂ।
ਇਸ ਕਾਮਯਾਬੀ ਮਗਰ ਮਾਤਾ ਪਿਤਾ ਦਾ, ਪਰਿਵਾਰ ਦਾ ਕਿਸ ਤਰ੍ਹਾਂ ਸਹਿਯੋਗ ਰਿਹਾ?
ਸਾਰਿਆਂ ਦਾ ਬਹੁਤ ਹੀ ਸਹਿਯੋਗ ਰਿਹਾ। ਉਹਨਾਂ ਨੇ ਮੈਨੂੰ ਹਰ ਵੇਲੇ ਮੋਟੀਵੇਟ ਕੀਤਾ, ਟੀਚਰਸ ਨੇ, ਪੇਰੈਂਟਸ ਨੇ, ਸਾਰਿਆਂ ਨੇ। ਮਤਲਬ ਟੀਚਰਸ ਦਾ ਜ਼ਿਆਦਾ ਸਹਿਯੋਗ ਰਿਹਾ, ਕਿਉਂਕਿ ਆਪਾਂ ਮੋਸਟਲੀ ਟਾਈਮ ਆਪਣੇ ਟੀਚਰਸ ਨਾਲ ਸਪੈਂਡ ਕਰਦੇ ਆ। ਘਰ ਮਤਲਬ ਅਸੀਂ ਪੜ੍ਹਦੇ ਰਹਿੰਦੇ ਆ ਅਤੇ ਆਪਾਂ ਸਕੂਲ ਜਾਂਦੇ, ਟੀਚਰਸ ਨਾਲ ਆਪਾਂ ਆਪਣੀ ਗੱਲਾਂ ਸ਼ੇਅਰ ਕਰਦੇ ਹੈਗੇ, ਉਹੀ ਮੋਟੀਵੇਟ ਕਰਦੇ ਆ ਸਾਨੂੰ।
ਲੱਗਦਾ ਨਹੀਂ ਜੋ ਪ੍ਰਾਈਵੇਟ ਸਕੂਲਾਂ ਦੇ ਬੱਚੇ ਪੜ੍ਹਦੇ ਆ, ਜੇ ਮਿਹਨਤ ਕੀਤੀ ਜਾਵੇ ਸਰਕਾਰੀ ਸਕੂਲਾਂ ਵਿੱਚ ਵੀ ਟੌਪ ਕੀਤਾ ਜਾ ਸਕਦਾ?
ਹਾਂ, ਮਿਹਨਤ ਦੀ ਗੱਲ ਹੈ ਬਸ, ਸਾਰੇ ਕਰ ਸਕਦੇ ਹੈ। ਕੋਈ ਫਰਕ ਨਹੀਂ ਪੈਂਦਾ ਤੁਸੀਂ ਸਰਕਾਰੀ 'ਚ ਪੜ੍ਹੋ, ਪ੍ਰਾਈਵੇਟ 'ਚ ਪੜ੍ਹੋ, ਬਸ ਬੱਚੇ ਦੀ ਆਪਣੀ ਮਿਹਨਤ ਹੁੰਦੀ ਹੈ।
ਹੁਣ ਬੱਚੇ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇਹਨਾਂ ਨੂੰ ਇਹੀ ਮੈਂ ਮੈਸੇਜ ਦਊਂਗੀ ਕਿ ਆਪਣੇ ਪੇਰੈਂਟਸ ਦੀ ਗੱਲ ਮੰਨੋ, ਆਪਣੇ ਟੀਚਰਸ ਦੀ ਵੀ, ਤਾਂ ਹੀ ਤੁਸੀਂ ਸਕਸੈਸਫੁਲ ਹੋ ਸਕਦੇ ਹੋ ਆਪਣੀ ਲਾਈਫ 'ਚ, ਤਾਂ ਹੀ ਤੁਸੀਂ ਅੱਗੇ ਪੜ੍ਹਾਈ ਕਰਕੇ ਵਧੀਆ ਜੋਬ ਲੈ ਸਕਦੇ ਹੋ, ਬਸ।
ਗੱਲਬਾਤ ਕਰਦੇ ਹਾਂ ਮਹਿਕਪ੍ਰੀਤ ਦੇ ਪਿਤਾ ਜੀ ਨੇ, ਬੇਟੀ ਨੇ ਟੌਪ ਕੀਤਾ 10ਵੀਂ ਕਲਾਸ ਵਿੱਚੋਂ, ਮੈਰਿਟ ਲਿਸਟ ਵਿੱਚ ਨਾਂ ਦਰਜ ਕਰਵਾਇਆ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਸਰ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਇੱਕ ਸਰਕਾਰੀ ਅਧਿਆਪਕ ਹੋਣ ਦੇ ਨਾਤੇ ਸਰਕਾਰੀ ਸਕੂਲ ਦੇ ਵਿੱਚ ਮੇਰਾ ਆਪਣਾ ਬੱਚਾ ਪੜ੍ਹਦਾ ਸੀਗਾ ਔਰ ਸਾਡੇ ਸਕੂਲ ਦੇ ਪ੍ਰਿੰਸੀਪਲ ਸਰ ਸ਼੍ਰੀ ਸੰਜੀਵ ਜੀ, ਉਹਨਾਂ ਦੀ ਰਹਿਨੁਮਾਈ ਹੇਠ ਪੂਰੇ ਅਧਿਆਪਕ ਜਿਹੜੇ ਇੱਕ ਟੀਮ ਵਰਕ ਦੀ ਤਰ੍ਹਾਂ ਕੰਮ ਕਰਦੇ ਆ, ਚਾਹੇ ਉਹ ਸਾਇੰਸ ਵਾਲਾ, ਚਾਹੇ ਮੈਥ ਵਾਲਾ, ਚਾਹੇ ਪੰਜਾਬੀ ਵਾਲਾ, ਚਾਹੇ ਹਿੰਦੀ ਵਾਲਾ, SST ਜਾਂ ਅੰਗਰੇਜ਼ੀ, ਸਾਰਿਆਂ ਨੇ ਪੂਰੀ ਟੀਮ ਵਰਕ ਨਾਲ ਬੱਚਿਆਂ ਨੂੰ ਮਿਹਨਤ ਕਰਵਾਈ ਹੈ ਔਰ ਇਸ ਮੁਕਾਮ ਦੇ ਉੱਤੇ ਬੱਚੇ ਨੂੰ ਪਹੁੰਚਾਇਆ।
ਲੱਗਦਾ ਨਹੀਂ ਜੋ ਮਾਤਾ ਪਿਤਾ ਪ੍ਰਾਈਵੇਟ ਸਕੂਲ ਨੂੰ ਜ਼ਿਆਦਾ ਮਹੱਤਵ ਦਿੰਦੇ ਆ, ਸਰਕਾਰੀ ਸਕੂਲਾਂ ਵਿੱਚ, ਤੁਸੀਂ ਖੁਦ ਸਰਕਾਰੀ ਸਕੂਲ ਟੀਚਰ ਹੋ, ਤਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਸਰਕਾਰੀ ਸਕੂਲਾਂ ਵਿੱਚ ਵੱਧ ਤੋਂ ਵੱਧ ਬੱਚੇ ਪੜ੍ਹਨ ਵਾਸਤੇ ਆਉਣ?
ਦੇਖੋ ਸਰ, ਇਹ ਤੋਂ ਵੱਡਾ ਮੈਸੇਜ ਕੀ ਹੋ ਸਕਦਾ ਕਿ ਇੱਕ ਸਰਕਾਰੀ ਅਧਿਆਪਕ ਦਾ ਬੱਚਾ ਸਰਕਾਰੀ ਸਕੂਲ 'ਚ ਪੜ੍ਹਦਾ। ਜਿੱਥੋਂ ਤੱਕ ਆਪਾਂ ਪੜ੍ਹਾਈ ਦੀ ਗੱਲ ਕਰੀਏ ਤੇ ਜੇ ਆਪਾਂ ਕੰਪੈਰੀਜ਼ਨ ਕਰੀਏ ਤੇ ਜ਼ਿਆਦਾ ਤਜਰਬੇਕਾਰ ਤੁਸੀਂ ਦੱਸੋ ਵੀ ਕਿਹਨਾਂ ਸਕੂਲਾਂ ਦੇ ਵਿੱਚ ਅਧਿਆਪਕ ਹੈਗੇ ਆ, ਉਹ ਸਰਕਾਰੀ ਸਕੂਲਾਂ 'ਚ ਹੈਗੇ ਆ। ਔਰ ਦੂਸਰੀ ਗੱਲ, ਮੇਨ ਪੇਰੈਂਟਸ ਨੂੰ ਇਹ ਹੁੰਦਾ ਸੀਗਾ ਕਿ ਮੀਡੀਅਮ ਦੀ ਗੱਲ ਕਰਦੇ ਸੀਗੇ ਵੀ ਅਸੀਂ ਇੰਗਲਿਸ਼ ਮੀਡੀਅਮ 'ਚ ਆਪਣਾ ਬੱਚਾ ਪੜ੍ਹਾਉਣਾ। ਮੇਰੀ ਬੇਟੀ ਨੇ ਵੀ ਇੰਗਲਿਸ਼ ਮੀਡੀਅਮ ਹੀ ਪੜ੍ਹਿਆ ਹੋਇਆ ਔਰ ਸਾਡੇ ਸਕੂਲ ਦੇ ਵਿੱਚ ਪੰਜਾਬੀ ਦੇ ਨਾਲ ਨਾਲ ਇੰਗਲਿਸ਼ ਮੀਡੀਅਮ ਵੀ ਚੱਲਦਾ, ਜਿਹਦੇ ਕਰਕੇ ਸਾਡੇ ਸਕੂਲ ਦੇ ਵਿੱਚ ਕਾਫੀ ਜ਼ਿਆਦਾ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਾਡੇ ਸਕੂਲ ਦੇ ਵਿੱਚ ਆਏ ਔਰ ਇਸ ਵੇਲੇ ਲਗਭਗ ਸਾਡੀ ਸਟਰੈਂਥ ਜਿਹੜੀ ਆ ਉਹ 600 ਦੇ ਕਰੀਬ ਪਹੁੰਚ ਗਈ ਹੈ ਔਰ ਸਾਡੀ ਇਨਰੋਲਮੈਂਟ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ। ਇਹ ਸਾਰੀ ਜਿਹੜੀ ਹੈ ਮਿਹਨਤ ਪ੍ਰਿੰਸੀਪਲ ਸਰ ਔਰ ਸਾਡੇ ਸਕੂਲ ਦੇ ਅਧਿਆਪਕਾਂ ਦੀ ਹੈ, ਕਿਉਂਕਿ ਜਿੰਨੇ ਹੀ ਜ਼ਿਆਦਾ ਮਿਹਨਤ ਕਰਾਂਗੇ, ਉਨੇ ਹੀ ਜ਼ਿਆਦਾ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕਰਨਾ ਔਰ ਉਨੇ ਜ਼ਿਆਦਾ ਬੱਚੇ ਸਾਡੇ ਸਕੂਲਾਂ ਦੇ ਵਿੱਚ ਆਉਣਗੇ।
ਹੁਣ ਵਧਾਈਆਂ ਦੇਣ ਵਾਲੇ ਦੇ ਫੋਨ ਵੀ ਆ ਰਹੇ ਹੋਣੇ, ਮਿਲਣ ਵਾਸਤੇ ਵੀ ਆ ਰਹੇ ਹੋਣੇ?
ਬਿਲਕੁਲ, ਪੂਰਾ ਸਟਾਫ ਸਕੂਲ ਦਾ ਘਰ ਆ ਕੇ ਬੈਠਾ ਹੋਇਆ, ਦੋਸਤ, ਮਿੱਤਰ, ਰਿਸ਼ਤੇਦਾਰ ਸਾਰੇ ਫੋਨ ਕਰ ਰਿਹਾ, ਫੋਨ ਕਾਫੀ ਬਿਜ਼ੀ ਚੱਲ ਰਿਹਾ। ਖੁਸ਼ੀ ਦਾ ਮਾਹੌਲ ਹੈਗਾ ਔਰ ਇਸ ਖੁਸ਼ੀ ਨੂੰ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ।
ਗੱਲਬਾਤ ਵੀ ਕਰ ਰਹੇ ਮਹਿਕ ਪ੍ਰੀਤ ਦੀ ਮਾਤਾ ਜੀ ਨਾਲ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਦਿਨ ਰਾਤ ਮਿਹਨਤ ਕੀਤੀ ਹੈ ਨਾ ਹੁਣ ਤਾਂ, ਬਾਕੀ ਟੀਚਰਾਂ ਨੇ ਵੀ ਬਹੁਤ ਸਹਿਯੋਗ ਦਿੱਤਾ ਹੈ। ਤਾਂ ਵੈਸੇ ਅੱਜ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ।
ਹੁਣ ਬਾਕੀ ਬੱਚੇ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਬੱਚਿਆਂ ਨੂੰ ਮੈਸੇਜ ਇਹੀ ਹੈ ਕਿ ਸਰਕਾਰੀ ਸਕੂਲ ਪੜ੍ਹੋ ਜ਼ਿਆਦਾ।
ਗੱਲਬਾਤ ਵੀ ਕਰ ਲੈਂਦੇ ਆ ਜੋ ਉਹਨਾਂ ਦੇ ਦਾਦਾ ਜੀ ਨੇ, ਬੱਚੀ ਨੇ, ਪੋਤੀ ਨੇ ਟੋਪ ਕੀਤਾ ਹੈ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ, ਨਾਂ ਲਿਸਟ ਮੱਕੀ ਮੈਰਿਟ ਲਿਸਟ ਵਿੱਚ ਨਾਂ ਦਰਜ ਹੋਇਆ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ ਜੀ। ਬੱਚੇ ਨੇ ਮਿਹਨਤ ਕੀਤੀ ਹੈ, ਮਾਪੇ ਨੇ ਮਿਹਨਤ ਕਰਾਈ, ਅਧਿਆਪਕਾਂ ਨੇ ਮਿਹਨਤ ਕਰਾਈ ਹੈ ਤੇ ਉਹ ਫਲ ਆਇਆ ਹੈ। ਬੱਚੀ ਰਾਤ ਦੇ 2-2 ਵਜੇ ਤੱਕ ਪੜ੍ਹਦੀ ਰਹੀ ਹੈ, ਬੜੀ ਮਿਹਨਤ ਕੀਤੀ ਹੈ ਔਰ ਪਿਤਾ ਨੇ ਵੀ ਮੈਥ ਮਾਸਟਰ ਹੋਣ ਦੇ ਨਾਤੇ ਚੰਗੀ ਗਾਈਡੈਂਸ ਦਿੱਤੀ ਹੈ। ਮਾਤਾ ਪਿਤਾ ਨੇ ਸਾਰੇ ਸਹਿਯੋਗ ਹੈ। ਅੱਗੇ ਪਰਮਾਤਮਾ ਦੇ ਅੱਗੇ ਵੀ ਅਰਦਾਸ ਕਿ ਅਸੀਂ ਇਹ ਵੀ ਕਹਿੰਦੇ ਹਾਂ ਕਿ ਜਿਹੜੇ ਪ੍ਰਾਈਵੇਟ ਸਕੂਲ ਹਨ, ਉਹਨਾਂ ਦਾ ਦਿਖਾਵਾ ਜ਼ਿਆਦਾ, ਅਸਲੀਅਤ ਘੱਟ ਹੈ। ਸਰਕਾਰੀ ਸਕੂਲਾਂ 'ਚ ਸਾਰਾ ਅਧਿਆਪਕ ਜਿਹੜਾ ਵਰਗ ਹੈ, ਉਹ ਮਿਹਨਤੀ ਹੈ ਤੇ ਬੱਚੇ ਅਗਰ ਸਰਕਾਰੀ ਸਕੂਲਾਂ ਪੜ੍ਹਨਗੇ ਤੇ ਬਹੁਤੇ ਪੜ੍ਹੇ ਲਿਖਿਆਂ ਨੂੰ ਨੌਕਰੀਆਂ ਮਿਲਣਗੀਆਂ ਔਰ ਸਾਰੇ ਬੱਚੇ ਜਿਹੜੇ ਹੈ ਉਹ ਕਰੈਕਟਰ ਤੌਰ 'ਤੇ ਵੀ ਚੰਗੇ ਬਣਨਗੇ। ਇਸ ਕਰਕੇ ਚਾਹੀਦਾ ਹੈ ਕਿ ਸਾਰੇ ਪੇਰੈਂਟਸ ਜਿਹੜੇ ਤੋਂ ਸਭ ਸਿੱਖਣ ਤੇ ਬਹੁਤੇ ਬਹੁਤੇ ਬੱਚੇ ਜਿਹੜੇ ਹੈ ਉਹ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਾਉਣ। ਧੰਨਵਾਦ।
ਗੱਲਬਾਤ ਵੀ ਕਰ ਲੈਂਦੇ, ਮਹਿਕਪ੍ਰੀਤ ਦੇ ਫੁੱਫੜ ਜੀ ਨੇ ਇੱਥੇ ਪਹੁੰਚੇ ਨੇ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਅੱਜ ਬੇਟੀ ਨੇ ਨਾਮ ਦਰਜ
ਬਹੁਤ ਖੁਸ਼ੀ ਹੋ ਰਹੀ ਜੀ ਤੇ ਸਾਡੀ ਬੇਟੀ ਜੋ ਮੈਰਿਟ ਵਿੱਚ ਆਈ ਹੈ ਸਰਕਾਰੀ ਸਕੂਲ ਪੜ੍ਹ ਕੇ, ਔਰ ਮੈਂ ਇਹ ਸਿਹਰਾ ਪੂਰਾ ਪੂਰੇ ਸਟਾਫ ਨੂੰ ਦਿੰਦਾ ਔਰ ਮਾਂ ਬਾਪ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਦੁਬਾਰਾ ਉਸ ਬੇਟੀ ਨਾਲ ਗੱਲਬਾਤ ਕਰ। ਬੇਟੀ, ਇਹ ਕਿਸ ਸਕੂਲ ਦੇ ਵਿੱਚ ਤੁਸੀਂ ਪੜ੍ਹਦੇ ਹੋ?
Government Senior Secondary School, Datarpur.
Datarpur ਪੜ੍ਹਦੇ ਹੋ?
ਹਾਂਜੀ।
ਤਾਂ ਹੁਣ ਤੁਸੀਂ, ਮੈਂ ਲਾਸਟ ਟਾਈਮ ਕੁਐਸਚਨ ਕਰਾਂਗਾ, ਹੁਣ ਤੁਸੀਂ ਲਾਸਟ ਵਿੱਚ ਬੱਚੇ ਨੂੰ ਕੀ ਮੈਸੇਜ ਦੇਣਾ, ਜੋ ਬੱਚੇ ਹੌਸਲਾ ਹਾਰ ਜਾਂਦੇ ਨੇ, ਜੋ ਘਰਾਂ ਦੇ ਵਿੱਚ ਬਹਿ ਜਾਂਦੇ ਨੇ ਹੱਕ ਕੇ, ਉਹਨਾਂ ਨੂੰ ਕੀ ਹੁਣ ਤੁਸੀਂ ਮੈਸੇਜ ਦੇਣਾ ਚਾਹੋਗੇ?
ਹਾਰਡ ਵਰਕ ਕਰੋ ਤੁਸੀਂ, ਹਾਰਡ ਵਰਕ ਦਾ ਨਤੀਜਾ ਅੱਜ ਨਹੀਂ ਤਾਂ ਕੱਲ੍ਹ ਪੱਕਾ ਮਿਲੂਗਾ। ਮਤਲਬ ਅਗਰ ਤੁਸੀਂ ਤੁਹਾਨੂੰ ਮੇਰਾ ਮੈਂ ਇਹੀ ਸੋਚਦੀ ਸੀ ਕਿ ਅਗਰ ਮੈਨੂੰ ਹਾਰਡ ਵਰਕ ਦਾ ਨਤੀਜਾ ਨਹੀਂ ਮਿਲਿਆ ਤਾਂ it's okay ਯਾਰ, ਕੱਲ੍ਹ ਮਿਲ ਜੂਗਾ, ਪਰਸੋਂ ਮਿਲ ਜੂ। ਤੁਸੀਂ ਹਾਰਨਾ ਨਹੀਂ ਹੈ, ਮਤਲਬ ਹਾਰਡ ਵਰਕ ਕਰਦੇ ਰਹਿਣਾ, ਕਰਦੇ ਰਹਿਣਾ, ਕਰਦੇ ਰਹਿਣਾ ਬਸ।
ਗੱਲਬਾਤ ਵੀ ਕਰ ਲੈਣੇ ਉਹਨਾਂ ਦੇ ਟੀਚਰ ਨੇ ਸਕੂਲ ਦੇ। ਹਾਂਜੀ ਸਰ, ਅੱਜ ਬੇਟੀ ਨੇ ਮੈਰਿਟ ਲਿਸਟ ਵਿੱਚ ਨਾਂ ਦਰਜ ਕਰਵਾਇਆ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ, ਕਿਉਂਕਿ ਤੁਹਾਡੇ ਕੋਲ ਬੇਟੀ ਪੜ੍ਹਦੀ ਹੈ?
ਸਰ, ਮੈਂ as a science master Government Senior Secondary School Datarpur ਕੰਮ ਕਰ ਰਿਹਾ। ਇਹ ਬੱਚੀ ਮਹਿਕਪ੍ਰੀਤ ਕੌਰ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਡੈਡੀਕੇਟਿਡ ਰਹੀ ਹੈ ਪੜ੍ਹਨ ਦੇ ਪ੍ਰਤੀ ਔਰ ਹਰ ਸਬਜੈਕਟ ਨੂੰ ਬੜੇ ਇੰਟਰਸਟ ਦੇ ਨਾਲ, ਬੜੀ ਸੋਚ ਸਮਝ ਦੇ ਨਾਲ ਇਹ ਪੁੱਛਦੀ ਰਹੀ ਹੈ ਹਰ ਟੀਚਰ ਦੇ ਨਾਲ, ਔਰ ਹਰ ਟੀਚਰ ਨੇ ਇਹਨੂੰ ਟਾਈਮ ਟਾਈਮ ਤੇ ਜਿਸ ਤਰ੍ਹਾਂ ਦੀ ਵੀ ਇਹਨੂੰ ਕੋਈ ਜ਼ਰੂਰਤ ਮਹਿਸੂਸ ਹੋਈ, ਇਹਨੂੰ ਪ੍ਰੋਵਾਈਡ ਕੀਤੀ ਹੈ। ਔਰ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਇਹ ਬੱਚਾ ਜਿਹੜਾ ਹੈ, ਉਹ ਹਾਰਡ ਵਰਕ ਦੇ ਨਾਲ ਨਾਲ ਬਹੁਤ ਜ਼ਿਆਦਾ ਸਿੰਸੀਅਰ ਹੈ ਆਪਣੀ ਪੜ੍ਹਾਈ ਪ੍ਰਤੀ, ਆਪਣੇ ਪੇਰੈਂਟਸ ਪ੍ਰਤੀ। ਔਰ ਇੱਕ ਬੱਚਾ ਸਾਡਾ child with special care need ਹੈ। ਜਦੋਂ ਵੀ ਮੈਂ ਕਲਾਸ ਦੇ ਵਿੱਚ ਜਾਂਦਾ ਸੀ, ਇਹ ਬੱਚੀ ਉਸ ਬੱਚੇ ਦੀ ਵੀ ਬਹੁਤ ਜ਼ਿਆਦਾ ਹੈਲਪ ਕਰਦੀ ਸੀ, ਕਿਉਂਕਿ ਉਸ ਬੱਚੇ ਦੇ ਵਿੱਚ ਬੋਲਣ ਦੇ ਵਿੱਚ ਕੁਝ ਪ੍ਰੋਬਲਮ ਆਉਂਦੀ ਹੈ, ਕਿਉਂਕਿ ਫੈਲੋ ਸਟੂਡੈਂਟਸ ਜਿਹੜੇ ਹੁੰਦੇ ਆ, ਉਹ ਬੱਚੇ ਨੂੰ ਅੱਛੀ ਤਰ੍ਹਾਂ ਨਾਲ ਉਹਦੀ ਗੱਲ ਨੂੰ ਕੈਚ ਕਰਦੇ ਆ। ਸੋ ਇਹ ਬੱਚੇ, ਦੋ ਤਿੰਨ ਬੱਚੇ ਹੋਰ ਇਨਕਲੂਡਿੰਗ ਮਹਿਕਪ੍ਰੀਤ, ਉਸ ਬੱਚੀ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ, ਤਾਂ ਕਿ ਉਹ ਵੀ ਵਧੀਆ ਪੜ੍ਹੇ, ਉਹਦੇ ਤੇ ਵਿਸ਼ੇਸ਼ ਧਿਆਨ ਦੇਣਾ, ਇਹ ਮੈਂ ਦੇਖਿਆ ਇੱਕ ਇਸ ਬੱਚੇ ਦੇ ਵਿੱਚ ਵਿਸ਼ੇਸ਼ ਗੁਣ ਹੈ।
ਹੋਰ ਕੁਆਲਿਟੀਜ਼ ਵੀ ਬਹੁਤ ਹੈ, ਸਿੰਸੀਅਰ ਹੈ। ਇਹਦੀ ਗੱਲ ਮੈਨੂੰ ਇੱਕ ਹੁਣੀ ਜਿਹੜੀ ਇਹਨੇ ਕਹੀ ਹੈ ਕਿ ਜੇ ਮੇਰੀ ਮੈਰਿਟ ਦੇ ਵਿੱਚ ਸਥਾਨ ਨਹੀਂ ਆਂਦਾ ਤੇ ਮੈਂ ਉਹਦੇ ਨਾਲ ਆਪਣੇ ਆਪ ਨੂੰ ਡੀਮੋਟੀਵੇਟ ਨਹੀਂ ਸੀ ਹੋਣਾ, ਮੈਂ ਹੋਰ ਵਧੀਆ ਤਰੀਕੇ ਦੇ ਨਾਲ ਮਿਹਨਤ ਕਰਨੀ ਸੀ। ਸੋ ਇਹਦਾ ਇੱਕ ਜਿਹੜਾ ਪੋਜ਼ੀਟਿਵਲੀ ਸੋਚਣਾ ਔਰ ਆਪਣੇ ਇੱਕ ਏਮ ਨੂੰ ਫਿਕਸ ਕਰਕੇ ਉਹਦੇ ਤੇ ਹਾਰਡ ਵਰਕ ਕਰਨਾ ਔਰ ਦੂਸਰੇ ਬੱਚਿਆਂ ਨੂੰ ਪ੍ਰੇਰਿਤ ਕਰਨਾ, ਮੈਂ ਸੋਚਦਾ ਕਿ ਇਹ ਬਹੁਤ ਹੀ ਮਾਣ ਵਾਲੀ ਗੱਲ ਹੈ। ਸਾਨੂੰ ਇਸ ਬੱਚੇ ਤੇ, ਆਪਣੇ ਸਕੂਲ ਤੇ ਬਹੁਤ ਜ਼ਿਆਦਾ ਪ੍ਰਾਊਡ ਹੈ ਔਰ ਮੈਂ ਭਗਵਾਨ ਅੱਗੇ ਇਹ ਬੇਨਤੀ ਕਰਦਾ, ਪ੍ਰਾਰਥਨਾ ਕਰਦਾ ਕਿ ਇਹ ਬੱਚਾ ਜੋ ਵੀ ਇਹਨੇ ਆਪਣੇ ਏਮਸ ਆਪਣੇ ਲਾਈਫ ਦੇ ਵਿੱਚ ਲਏ ਹੋਣਗੇ, ਉਹਨਾਂ ਦੇ ਉੱਤੇ ਮਿਹਨਤ ਕਰਕੇ ਇਹ ਉਹਨਾਂ ਨੂੰ ਸ਼ਿਓਰਲੀ ਅਚੀਵ ਕਰੇਗੀ। I wish her a very good life in her future. So thank you.
ਜ਼ਿਲ੍ਹਾ ਹੁਸ਼ਿਆਰਪੁਰ ਦੇ ਦਾਤਾਰਪੁਰ ਦੇ ਸਰਕਾਰੀ ਸਕੂਲ ਦੀ ਬੇਟੀ ਨੇ ਮੈਰਿਟ ਸੂਚੀ ਵਿੱਚ ਨਾਮ ਦਰਜ ਕਰਾ। ਦੱਸ ਦਈਏ, ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ, ਟੀਚਰ ਵੀ ਬਹੁਤ ਖੁਸ਼ ਨੇ ਔਰ ਖੁਸ਼ੀਆਂ ਭਰਿਆ ਮਾਹੌਲ ਬਣਿਆ ਔਰ ਬਾਹਰੋਂ ਵੀ ਕਾਫੀ ਫੋਨ ਆ ਰਹੇ ਨੇ ਔਰ ਵਧਾਈਆਂ ਦੇਣ ਵਾਲਾ ਦਾ ਵੀ ਤਾਂਤਾ ਇਹ ਲੱਗਿਆ ਹੋਇਆ। ਦੱਸ ਦਈਏ, ਇਸ ਵਾਰ ਫਿਰ ਇਹ ਜ਼ਿਲ੍ਹਾ ਹੁਸ਼ਿਆਰਪੁਰ ਤੇ ਪੂਰੇ ਪੰਜਾਬ ਦੇ ਵਿੱਚ ਗੱਲ ਕਰੀਏ ਤਾਂ ਬੇਟੀਆਂ ਨੇ ਇਸ ਵਾਰ ਇਹ ਟੋਪ ਕੀਤਾ ਹੈ।